ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਬਹਿਬਲ ਕਲਾਂ ਦੀ ਇੱਕ ਹੋਰ ਤਸਵੀਰ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਤੇ ਇਹ ਬਾਹਰਲੀ ਫਿਰਨੀ ਹੈ ਸਾਡੀ, ਤੇ ਇਸ ਵਾਰਡ ਦੇ ਵਿੱਚ ਸਾਡੇ ਦੋ ਮੈਂਬਰ ਆ, ਸੀਰਾ ਸਿੰਘ ਦੀ ਧਰਮ ਪਤਨੀ ਤੇ ਅਣੂ ਸਿੰਘ ਮੈਂਬਰ। ਇਸ ਵਾਰਡ ਦੇ ਦੋ ਮੈਂਬਰ ਹੈ। ਤਾਂ ਇਹ ਸਾਡੀ ਵਿਹੜੇ ਦੀ ਫਿਰਨੀ ਹੈ ਸਾਰੀ, ਸਾਡੇ ਗਰੀਬ ਭਾਈਚਾਰੇ ਦੀ ਫਿਰਨੀ। ਇੱਥੋਂ ਲੈ ਕੇ ਆਹ ਤੁਹਾਨੂੰ ਵਿਖਾ ਸਕਦੇ ਆ, ਇਹਨਾਂ ਨੇ ਅੱਧ ਚੋਂ ਫਿਰਨੀ ਸ਼ੁਰੂ ਕਰੀ ਆ ਐ ਨੂੰ। ਇੱਧਰ ਸਾਰਾ ਮਤਲਬ ਵੀ ਸਾਡਾ ਜ਼ਿਮੀਂਦਾਰ ਭਾਈਚਾਰਾ, ਇੱਧਰ ਨੂੰ ਸਾਰੀ ਫਿਰਨੀ ਤੇ ਤੇ ਇੱਧਰ ਨੂੰ ਆ ਗਿਆ ਸਾਡਾ ਗਰੀਬ ਭਾਈਚਾਰਾ ਇੱਥੋਂ ਲੈ ਕੇ। ਤੇ ਇਹ ਗਰੀਬਾਂ ਦੀ ਜਿਹੜੀ ਫਿਰਨੀ ਹੈ, ਇਹ ਇੰਟਰਲੌਕ ਤੋਂ ਬਿਨਾ ਉਸੇ ਤਰ੍ਹਾਂ ਪਈ ਹੈ। ਜਾਣੀ ਕਿ ਸਾਰੀਆਂ ਜਿਹੜੀਆਂ ਸਾਡੀਆਂ ਪਿੰਡ ਦੀਆਂ ਗਲੀਆਂ ਸੀਗੀਆਂ, ਉਹ ਕੋਈ ਵੀ ਅੱਧ ਵਿਚਾਲੇ ਗਲੀ ਨਹੀਂ ਪਈ, ਸਾਰੇ ਦੀਆਂ ਸਾਰੀਆਂ ਗਲੀਆਂ ਸਿਰੇ ਲੱਗ ਗਈਆਂ। ਤੇ ਅਸੀਂ ਅੱਜ ਸਵਾਲ ਆ ਜਿਹੜੇ ਸੀਰਾ ਸਿੰਘ ਦੀ ਧਰਮ ਪਤਨੀ ਨੂੰ ਤੇ ਜਾਣੇ ਕਿ ਮੌਜੂਦਾ ਜਿਹੜਾ ਮੈਂਬਰ ਅਣੂ ਸਿੰਘ ਸੀ, ਉਹਨੂੰ ਅਸੀਂ ਅੱਜ ਇਹ ਸਵਾਲ ਪੁੱਛਦੇ ਹਾਂ ਵੀ ਇਹ ਫਿਰਨੀ ਗਰੀਬਾਂ ਗਰੀਬਾਂ ਦਾ ਮੱਥਾ ਕਿਉਂ ਪਿਆ? ਤੁਹਾਨੂੰ ਗਰੀਬਾਂ ਵਾਸਤੇ ਬਣਾਇਆ ਹੁੰਦਾ, ਚਾਹੇ ਉਹ ਐਮਐਲਏ ਹੈ, ਚਾਹੇ ਉਹ ਗਰੀਬਾਂ ਦਾ ਐਮਪੀ ਆ। ਨਾ ਤਾਂ ਜਿਹੜੇ ਗਰੀਬਾਂ ਦੇ ਐਮਪੀ ਆ ਉਹ ਲੋਕ ਸਭਾ ਦੇ ਵਿੱਚ ਜਾ ਕੇ ਆਵਾਜ਼ ਚੱਕਦੇ ਆ, ਤੇ ਜਿਹੜੇ ਸਾਡੇ ਮਤਲਬ ਵੀ ਐਮਐਲਏ ਹੁੰਦੇ ਆ ਗਰੀਬ ਲੋਕਾਂ ਦੇ, ਨਾ ਉਹ ਵਿਧਾਨ ਸਭਾ ਦੇ ਵਿੱਚ ਗਰੀਬਾਂ ਦੀ ਆਵਾਜ਼ ਚੱਕਦੇ ਜਾ ਕੇ ਆ। ਉਦੋਂ ਬਾਅਦ ਪੰਚਾਇਤ ਦੇ ਵਿੱਚ ਸਾਡੇ ਗਰੀਬ ਲੋਕ ਮੈਂਬਰ ਹੁੰਦੇ ਆ, ਤਾਂ ਉਹ ਗਰੀਬਾਂ ਦੀ ਆਵਾਜ਼ ਨਹੀਂ ਚੱਕਦੇ, ਗਰੀਬਾਂ ਦੇ ਮਸਲੇ ਨਹੀਂ ਚੱਕਦੇ। ਤਾਂ ਆਹ ਜਿਉਂਦੀ ਜਾਗਦੀ ਜਿਹੜੀ ਤਸਵੀਰ ਪਿੰਡ ਬਹਿਬਲ ਕਲਾਂ ਦੀ, ਇਹ ਗਰੀਬਾਂ ਗਰੀਬਾਂ ਦਾ ਜਿਹੜਾ ਮੱਥਾ ਉਵੇਂ ਛੱਡਿਆ ਪਿਆ ਹਜੇ। ਇੱਧਰ ਨੂੰ ਸਾਰੇ ਗਰੀਬਾਂ ਦਾ ਮਸਲਾ ਹੈ, ਗਰੀਬਾਂ ਦੀ ਫਿਰਨੀ ਹੈ, ਗਰੀਬਾਂ ਗਰੀਬਾਂ ਦਾ ਜਿਹੜਾ ਮੱਥਾ ਛੱਡਤਾ। ਅਸੀਂ ਅੱਜ ਇਹਨਾਂ ਦੋਨਾਂ ਮੈਂਬਰਾਂ ਨੂੰ ਇਹ ਸਵਾਲ ਕਰਦੇ ਹਾਂ ਵੀ ਤੁਸੀਂ ਸਾਨੂੰ ਇਸ ਦਾ ਖੁਲਾਸਾ ਕਰੋ, ਵੀ ਇਹਦਾ ਕਾਰਨ ਦੱਸੋ ਵੀ ਇਹ ਕਿਉਂ ਪਈ ਹੈ, ਇਹ ਗਰੀਬਾਂ ਗਰੀਬਾਂ ਦਾ ਮੱਥਾ ਕਿਉਂ ਛੱਡਿਆ ਪਿਆ? ਇੱਧਰ ਨੂੰ ਸਾਰੀ ਗਲੀ ਬਣ ਗਈ। ਅਸੀਂ ਅਣੂ ਸਿੰਘ ਮੈਂਬਰ ਨੂੰ ਤੇ ਸੀਰਾ ਸਿੰਘ ਦੀ ਧਰਮ ਪਤਨੀ ਨੂੰ ਅੱਜ ਇਹ ਸਵਾਲ ਕਰਦੇ ਹਾਂ ਵੀ ਇਹ ਗਰੀਬਾਂ ਦਾ ਮੱਥਾ ਕਿਉਂ ਛੱਡਿਆ ਪਿਆ, ਇਹਦੀ ਕਾਰਨ ਦੱਸਿਆ ਜਾਵੇ ਪਿੰਡ ਦੇ ਲੋਕਾਂ ਨੂੰ, ਗਰੀਬਾਂ ਨੂੰ ਕਾਰਨ ਦੱਸਿਆ ਜਾਵੇ ਵੀ ਇਹ ਕਿਉਂ ਮਤਲਬ ਵੀ ਫਿਰਨੀ ਅੱਧ ਵਿਚਾਲੇ ਕਿਉਂ ਪਈ ਹੈ। ਤਾਂ ਅਸੀਂ ਉਹਨਾਂ ਮੈਂਬਰਾਂ ਨੂੰ ਇਹ ਸਵਾਲ ਕਰਦੇ ਵੀ ਤੁਹਾਨੂੰ ਗਰੀਬਾਂ ਦੇ ਹਿੱਤਾਂ ਵਾਸਤੇ ਬਣਾਇਆ ਹੁੰਦਾ, ਗਰੀਬਾਂ ਦੀ ਗੱਲ ਕਰਨ ਵਾਸਤੇ ਬਣਾਇਆ ਹੁੰਦਾ ਵੀ ਆਹ ਸਾਡੇ ਗਰੀਬਾਂ ਦੇ ਮਸਲਾ ਹੈ। ਇਸ ਵਾਸਤੇ ਜਿਹੜੇ ਗਰੀਬ ਲੋਕਾਂ ਦੇ ਮਸਲੇ ਆ, ਗਰੀਬ ਲੋਕਾਂ ਦੇ ਹੁਣ ਜਿਵੇਂ ਰੂੜੀਆਂ ਵਾਲਾ ਥਾਂ ਤੁਸੀਂ ਪੰਜ ਸਾਲ ਲੰਘਾਤੇ, ਕੋਈ ਮਸਲਾ ਨਹੀਂ ਠਾਇਆ। ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਵੀ ਇਹ ਗਰੀਬਾਂ ਗਰੀਬਾਂ ਦਾ ਮੱਥਾ ਕਿਉਂ ਪਿਆ ਹੈ। ਇਹ ਗਰੀਬਾਂ ਦਾ ਫਿਰਨੀ ਹੈ ਜਿਹੜੀ, ਨਾ ਤਾਂ ਇਸ ਦੇ ਨਾਲ ਨਾਲਾ ਬਣਿਆ ਅੱਜ ਤੱਕ ਤੇ ਨਾ ਇਹ ਪੱਕੀ ਹੋਈ ਆ, ਇੰਟਰਲੌਕ ਕਿਉਂ ਨਹੀਂ ਲੱਗੀ ਇੱਥੇ? ਅਸੀਂ ਇਹ ਸਵਾਲ ਕਰਦੇ ਹਾਂ। ਅਸੀਂ ਅੱਜ ਇਹ ਸਵਾਲ ਕਰਦੇ ਹਾਂ ਵੀ ਜਿਹੜੇ ਇਹ ਗਰੀਬਾਂ ਗਰੀਬਾਂ ਦਾ ਮੱਥਾ ਹੈ, ਤੁਹਾਨੂੰ ਗਰੀਬਾਂ ਦੇ ਹੱਕ ਲੈਣ ਵਾਸਤੇ, ਗਰੀਬਾਂ ਦੀ ਗੱਲਬਾਤ ਬੋਲਣ ਵਾਸਤੇ ਬਣਾਇਆ ਸੀਗਾ, ਤੇ ਜਿਹੜਾ ਗਰੀਬਾਂ ਦਾ ਮੱਥਾ ਉਹ ਛੱਡਿਆ ਪਿਆ, ਤੁਸੀਂ ਇਹਦੀ ਆਵਾਜ਼ ਕਿਉਂ ਨਹੀਂ ਚੱਕੀ? ਇਹ ਕਿਉਂ ਮੱਥਾ ਗਰੀਬਾਂ ਦਾ ਪਿਆ? ਸਾਨੂੰ ਅਸੀਂ ਇਹ ਪੁੱਛਣਾ ਵੀ ਗਰੀਬਾਂ ਦੇ ਤੁਸੀਂ ਮੈਂਬਰ ਸੀਗੇ ਤੇ ਗਰੀਬਾਂ ਦਾ ਮੱਥਾ ਜਿਹੜਾ ਫਿਰਨੀ ਦਾ ਇਹ ਉਵੇਂ ਪਿਆ। ਅਸੀਂ ਪੁੱਛਣਾ ਚਾਹੁੰਦੇ ਵੀ ਐ ਨੂੰ ਸਾਰੀ ਬਣ ਗਈ, ਐ ਨੂੰ ਕਿਉਂ ਨਹੀਂ ਬਣੀ? ਅਸੀਂ ਇਹ ਸਵਾਲ ਕਰਦੇ ਹਾਂ ਤੁਹਾਨੂੰ ਵੀ ਤੁਸੀਂ ਫਿਰ ਗਰੀਬਾਂ ਦੀ ਆਵਾਜ਼ ਕਿਉਂ ਨਹੀਂ ਚੱਕਦੇ, ਗਰੀਬਾਂ ਦਾ ਮਸਲਾ ਕਿਉਂ ਨਹੀਂ ਚੱਕਦੇ? ਇਹ ਅਸੀਂ ਤੁਹਾਨੂੰ ਸਵਾਲ ਕਰਦੇ ਹਾਂ। ਅਸੀਂ ਅੱਜ ਇਹ ਸਵਾਲ ਕਰਦੇ ਹਾਂ ਵੀ ਤੁਸੀਂ ਜਿਹੜੇ ਮੈਂਬਰ ਹੁੰਨੇ ਆ ਗਰੀਬ ਲੋਕਾਂ ਦੇ, ਤੁਸੀਂ ਇਹਦੀ ਆਵਾਜ਼ ਕਿਉਂ ਨਹੀਂ ਉਠਾਉਂਦੇ? ਅਣੂ ਸਿੰਘ ਮੈਂਬਰ ਨੂੰ, ਸੀਰਾ ਸਿੰਘ ਦੀ ਧਰਮ ਪਤਨੀ ਨੂੰ ਅਸੀਂ ਇਹ ਸਵਾਲ ਕਰਦੇ ਵੀ ਤੁਸੀਂ ਸਵਾਲ ਕਿਉਂ ਨਹੀਂ ਕਰਦੇ, ਆਵਾਜ਼ ਕਿਉਂ ਨਹੀਂ ਉਠਾਉਂਦੇ? ਇਹ ਗਰੀਬਾਂ ਗਰੀਬਾਂ ਦਾ ਮੱਥਾ ਕਿਉਂ ਪਿਆ, ਨਾਲਾ ਕਿਉਂ ਨਹੀਂ ਬਣਿਆ ਅੱਜ ਤੱਕ ਇਸ ਦੇ ਮੱਥੇ? ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕਿ ਮਾਫੀ ਚਾਹੁੰਦੇ ਆ, ਤੇ ਅਣੂ ਸਿੰਘ ਮੈਂਬਰ ਤੇ ਸੀਰਾ ਸਿੰਘ ਦੀ ਧਰਮ ਪਤਨੀ ਸਾਨੂੰ ਜ਼ਰੂਰ ਮਤਲਬ ਇਹਨਾਂ ਸਵਾਲਾਂ ਦਾ ਜਵਾਬ ਦੇਵੇ, ਇਹਦਾ ਸਪਸ਼ਟੀਕਰਨ ਦੇਣ ਵੀ ਇਹ ਫਿਰਨੀ ਕਿਉਂ ਪਈ ਆ, ਇੰਟਰਲੌਕ ਇੱਧਰ ਕਿਉਂ ਨਹੀਂ ਲੱਗੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।